ਤਿੰਨੇ ਚੀਜ਼ਾਂ ਕਿੰਨੀਆਂ ਘੈਂਟ ਲੱਗਦੀਆਂ, ਬੱਲੇ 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 ਬੱਲੇ, ਆਏ ਹਾਏ ਓਏ ਰੱਬਾ, ਹਾਏ ਓਏ ਰੱਬਾ, ਨਜ਼ਰਾਂ ਨਾ ਲੱਗ ਜਾਣ ਸੱਚੇ ਪਾਤਸ਼ਾਹ। ਬਾਹਲੀਆਂ ਈ ਕਿੱਲ ਲੱਗਦੀਆਂ, ਬਾਹਲੀਆਂ ਕਿੱਲ, ਤਿੰਨੇ ਹਰੀਆਂ ਚੀਜ਼ਾਂ ਹਰੀਆਂ, ਹਰਾ ਝੋਨਾ, ਹਰੇ ਟਰੈਕਟਰ, ਤੇਜੀ ਵੀ ਹਰਾ, ਬੰਦੇ ਵੀ ਹਰੇ, ਸਾਰਾ ਕੁਝ ਹਰਾ ਈ ਹਰਾ। ਬਾਹਲਾ ਘੈਂਟ ਲੱਗਦਾ ਵਾ ਕੰਮ, ਬਾਹਲਾ ਜ਼ਿਆਦੇ ਨਜਾਇਜ਼। ਝੋਟਾ ਕਿੱਡਾ ਸੋਹਣਾ ਲੱਗਦਾ ਪਿਆ ਹਨਾ ਆਉਂਦਾ। ਲੱਗਦਾ ਕਿੱਲ ਕਿ ਨਹੀਂ, ਤੁਹਾਨੂੰ ਦੱਸਿਆ ਜੇ ਮਾੜਾ ਜਿਹਾ। ਆਏ ਹਾਏ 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 ਹਾਏ, ਨਜ਼ਰਾਂ, ਨਜ਼ਰਾਂ ਤੋਂ ਬਚ ਰਾਣੀਏ। ਆਪਣੇ ਤਾਂ ਅੱਗੇ ਨਜ਼ਰਾਂ ਬੜੀਆਂ ਲੱਗਦੀਆਂ ਨੇ ਤੇ ਬਚ, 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 ਨਜ਼ਰਾਂ ਤੋਂ ਬਚ, ਬਚ, ਬਚ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ ਸਾਰਿਆਂ ਨੂੰ ਏਡੇ ਏਡੇ ਝੋਟੇ ਦੇ, ਵੱਡੇ ਵੱਡੇ ਝੋਟੇ, ਵੱਡੇ ਵੱਡੇ ਝੋਟੇ, ਵਾਹਿਗੁਰੂ ਸਾਰਿਆਂ ਕੋਲ ਹੋਣ। ਰਹਿ ਗਏ ਮਸ਼ੀਨ ਦੇ ਗੇੜੇ ਚਾਰ। ਸੁੱਖੂ ਵੀਰ ਆਪ ਲੱਗਾ ਹੋਇਆ ਹੈ। ਲੈ ਜ਼ਿਮੀਂਦਾਰ ਨੂੰ ਵੇਖ ਲਓ ਕਿੱਡਾ ਹੁੰਦਾ, ਇੱਕ ਇੱਕ ਦਾਣਾ ਹਨਾ ਵੀ ਚੱਕਿਆ ਜਾਵੇ ਤੇ ਚੰਗਾ ਹੀ ਹੁੰਦਾ ਹਨਾ। ਇਹ ਸਾਡਾ ਗਵਾਂਢੀ ਵੀਰ, ਇਹਨਾਂ ਦੀ ਮਸ਼ੀਨ ਆ, ਇਹੀ ਆਉਣੀ ਆ ਆਪਣੇ ਤੇ ਬਸ ਰਹਿ ਗਏ ਚਾਰ ਕੁ ਗੇੜੇ। ਇੱਧਰ ਸਾਡੇ ਚੱਲਦੀ ਪਈ ਪਕੌੜਾ, ਪਕੌੜਾ ਚੱਲਦੀ ਪਈ ਪਕੌੜਾ ਦੀਵਾਲੀ ਤੇ ਹੈ। ਆਹ ਚੱਕ ਪਕੌੜਾ, ਕੋਕ, ਸਮੋਸਾ।
ਆਪੇ ਚੱਕੀ ਚੱਲੋ।
ਆਹੋ। ਆਪੇ ਚੱਕ ਲਓ ਤੇ ਐਂ ਤੁਹਾਨੂੰ ਕਿਵੇਂ ਫੜਾਵਾਂਗੇ। ਉਹ ਗਿਆ ਚਟਨੀ ਲੈਣ, ਕੌਲੀ ਲੈਣ ਗਿਆ ਕਿ ਨਹੀਂ? ਚੰਨੀ, ਉਹ ਭਾਂਡੇ, ਗਲਾਸ ਤੇ ਕੌਲੀਆਂ ਕਾਲੀਆਂ ਰੱਖੀ ਡਿਸਪੋਜ਼ਲ ਯਾਰ। ਕਿਉਂ? ਉਹ ਧੋਣ ਦਾ ਪੰਗਾ ਹੈ, ਕਿਉਂ? ਉਹ ਕਿਤੇ ਕਿੰਨੇ ਦੀਆਂ ਆਉਣੀਆਂ? ਵਰਤੋ ਤੇ ਸੁੱਟੋ, ਕੰਮ ਨਿਬੇੜੋ ਉਹਨਾਂ ਦਾ।
ਓ ਕਿਵੇਂ ਆ ਵੱਡੇ ਵੀਰ? ਓ ਚੱਟ, ਓ ਠੀਕ ਆ? ਹਾਂ, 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 ਇਹ ਕਿਵੇਂ ਪਕੌੜਾ ਖਾਈ ਜਾਂਦੇ ਮੱਲਾ ਯਾਰ ਤੁਸੀਂ ਆ ਮੇਰਾ ਪਤਾ, ਮੇਰਾ ਪਤਾ, ਮੇਰਾ।
ਮੈਂ ਤਾਂ ਇਹ ਕੈਮਰਾ ਪਹਿਲੇ ਔਨ ਕਰ ਲਿਆ, ਮੈਂ ਇਹਨੇ ਆਉਂਦੇ ਨੇ ਆਈਟਮ ਕੋਈ ਨਾ ਕੋਈ ਤਲੇ ਲਾਉਣੀ।
ਹੋਰ ਫਿਰ ਵੱਡੇ ਵੀਰੇ, ਆ ਬੜੀ ਦੀਵਾਲੀ, ਹੈਪੀ ਦੀਵਾਲੀ ਤੁਸੀਂ ਮਨਾਉਂਦੇ ਹੋ, ਹੈਂ?
ਆ ਜਾ, ਆ ਜਾ, ਤੂੰ ਵੀ ਆ ਜਾ। ਬਹਿ ਜਾ। ਬਹਿ ਜਾ ਕਿ ਕੁਰਸੀ ਛੱਡਾਂ?
ਨਾ, ਨਾ, ਕੁਰਸੀ ਦਾ। ਹੋਰ ਬੱਚਾ ਨਹੀਂ ਪੁੱਤਰ, ਠੀਕ ਹੈਗੀ ਆ? ਹੈਂ? ਚੰਨੀ ਪੁੱਤ ਮਾਂ ਦਾ ਦੁੱਧ ਪੀਵੇ ਗਾਂ ਦਾ।
ਪਹਿਚਾਣ ਲਿਆ ਬੰਦਾ ਕਿ ਨਹੀਂ? ਵੀਡੀਓ ਆੜੀ ਪੁੱਠੀ ਬਣ ਗਈ ਸਾਰੀ। ਚਲੋ ਸਿੱਧੀ ਕਰ ਲਾਂਗੇ।
ਹੋਰ ਫਿਰ ਵੱਢ ਛੱਡਿਆ ਝੋਨਾ?
ਚੱਲ ਪਈ ਮਸ਼ੀਨ ਤੇ ਝੋਨਾ ਆਪਣਾ ਇੱਥੋਂ ਵਾਹਵਾ ਡਿੱਗਿਆ। ਆਹ ਗੁੱਟ ਰੁੱਖਾਂ ਕਰਕੇ, ਇੱਧਰ ਰੁੱਖ ਆ ਨਾ, ਤੇ ਇੱਥੋਂ ਹੁਣ ਵੇਖੋ SMS fit ਕਰ ਲਈਏ ਤੇ ਫੇਰ ਆਪਾਂ ਚਲਾਉਣੇ ਆ। ਨਾਲ ਨਾਲ ਤੁਹਾਨੂੰ ਤੇਜ਼ੀ ਦੀਆਂ ਆਈਟਮਾਂ ਵਿਖਾਉਣੇ ਆ। ਇਹ ਖੇਤ ਆਪਾਂ SMS ਨਾਲ ਵਢਾਉਣਾ, ਦੂਜਾ ਖੇਤ ਆਪਾਂ ਚਲੋ ਸਿੱਧਾ ਹੀ ਸੀਗਾ। ਤੇ ਜਨਾਬ ਹੁਣੀ ਕਹਿੰਦੇ ਵੀ SMS ਦਾ ਸਮਾਨ ਘਰੇ ਪਿਆ ਤੇ ਹੁਣ ਚਾਬੀਆਂ ਪਾਉਂਦੇ ਕੱਢੀ ਵੀ ਜਾਂਦੇ ਆ। ਓ ਜੌਂਡਵਰ ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ।
ਚੜ੍ਹ ਗਿਆ ਜੇਡੀ। ਤੇਜੀ ਕੀ ਆ?
ਜੌਂਡੀਅਰ ਨਾ ਕਿਹਾ ਕਰ ਬ੍ਰੋ।
ਤੇਜੀ ਕੀ ਕਹਿਣਾ?
ਜੇਡੀ।
ਜੇਡੀ, ਜੇਡੀ ਹੈ। ਚਲੋ ਰੀਲ ਪਾ ਲਓ। ਮੈਂ ਤੁਹਾਨੂੰ ਆਹ ਕਹਿੰਦਾ ਸੀ, ਆਹ ਵੇਖਿਆ ਝੋਨਾ ਰਹਿ ਗਿਆ ਨਾ, ਮੈਂ ਤਾਂ ਤੁਹਾਨੂੰ ਕਹਿੰਦਾ ਇਹ ਸਾਰਾ ਵੱਢ ਲਿਆ ਕਰੋ, ਗਾਂਹ ਤੋਂ ਰਮੇਸ਼ ਧਿਆਨ ਰੱਖਿਆ ਕਰੋ। ਮਸ਼ੀਨ ਜਿਹੜੀ ਜਗ੍ਹਾ ਤੋਂ ਉਤਰਨੀ, ਜਿੱਡੀ ਮਸ਼ੀਨ ਹੈ ਨਾ, ਓਨੀ ਕੁ ਜਗ੍ਹਾ ਵੱਢ ਲਿਆ ਕਰੋ।
ਨਾਲ ਲਈ ਫਿਰਦੇ ਸੁੱਖੂ ਕੇ ਸਾਰੇ।
ਹਾਂ, ਇਹਦੇ ਤੋਂ ਝਾੜ ਵਧਣਾ ਹੁਣ।
ਝਾੜ ਦਾ ਸਾਰਾ ਕੁਝ।
ਹਾਂ।
ਹੈਲੋ।
ਜੋ ਪ੍ਰਮਾਤਮਾ ਨੇ ਦੇਣਾ ਨਾ, ਉਹ ਕਿਤੇ ਨਹੀਂ ਜਾਂਦਾ।
ਉਹ ਦੇ ਹੀ ਦੇਣਾ।
ਪਿਆ ਰੱਖਿਆ ਟਿਕਾ ਕੇ।
ਕਿੰਨੇ ਕਿੱਲੇ ਵੱਢਿਆ ਨੇ ਜੰਡੀ ਫਿਰ?
ਜੰਡੀ ਵੱਢ ਤੇ 60 ਕਿੱਲੇ।
ਕਿੰਨੇ ਦਿਨਾਂ 'ਚ? 4 ਦਿਨਾਂ 'ਚ 60 ਕਿੱਲੇ। ਯਾਰ ਦਿਨ ਤਾਂ ਜ਼ਿਆਦੇ ਨਹੀਂ ਮੇਰਾ ਵੀਰ, ਵਿੱਚੋਂ ਖੱਤੇ ਥੋੜੇ ਦੱਸਦਾ ਪਿਆ।
ਨਹੀਂ, ਦਿਨ ਤਾਂ ਜ਼ਿਆਦੇ ਆ। ਡਿੱਗਿਆ ਫਿਰ ਝੋਨਾ ਇਦਾਂ ਦਾ ਫਿਰ।
ਉੱਥੇ ਵੀ ਸਾਡਾ ਪਤਾ ਹੁਣ ਖਾਧੇ ਪੀਤੇ ਦਾ। ਹਾਂਜੀ।
ਪੈਰ ਕਿੱਥੇ ਰੱਖਦਾ ਹੁੰਦਾ ਮੱਦੀ?
ਦੁੱਗਾ ਤੇਰੇ ਤੋਂ ਦੋ ਹੱਥਾਂ ਨਾਲ ਚੜ੍ਹੀ ਤੇ ਮੈਂ ਇੱਕ ਨਾਲ ਚੜ੍ਹਾ ਦੇਣੀ ਏ।
ਕੀ?
ਆਵੇ, ਆਵੇ ਪਿਆ ਪੈਰਾਂ 'ਚ ਚੰਨੀ, ਵੇਖੀਂ ਆ ਕਿਹੜਾ ਨੰਬਰ ਆ।
19 ਦਾ ਲਾ ਲੈ ਇੱਕ ਵੀਰੇ, ਆ ਪਾਰ।
ਅੱਗੋਂ ਗੇਅਰ 'ਚ ਤਾਂ ਨਹੀਂ?
ਮੱਦੀ ਐਟਲ ਲੱਗੀ ਹੋਈ ਆ, ਕੱਟ ਕੇ ਨਾ ਫਲੈਟ ਲੇਬਰ ਕੱਟਿਆ ਨਹੀਂ?
ਫਲੈਟ ਦੇਖੀ।
ਕੱਟੇ ਹੀ ਨਹੀਂ।
ਥੱਲੇ ਸਿੱਟਿਆ ਹੋਇਆ।
ਹਾਂ,
ਚੱਕ ਦੇ ਤਾਂ।
ਤਾਂ ਹੀ ਘੁੰਮਦੀ ਨਹੀਂ ਤੇ। ਦੋਵੇਂ ਜਣੇ ਜ਼ੋਰ ਲਾਈ ਜਾਂਦੇ ਜੇ। ਧਿਆਨ ਨਾਲ, ਧਿਆਨ ਨਾਲ ਛੋਟਿਆ।
ਝੋਨਾ ਹੀ ਵੱਢ ਦੋ 25 ਨੂੰ ਅੰਕਲ, 24 ਨੂੰ।
ਚੱਕ। ਵੱਢ ਦੇਣਗੇ ਤਾਂ।
ਕੀ ਆ?
ਹੈਂ?
ਚੜ੍ਹ ਗਈ।
ਅੱਗੇ ਸਾਲਾ ਭਚਿੰਗੜ ਫਸਿਆ ਪਿਆ।
ਬਈ ਐਤਕੀ ਸੀਜ਼ਨ ਮੀਂਹ ਕਰਕੇ ਇਕੱਠਾ ਹੀ ਆ ਗਿਆ ਨਾ ਐਤਕੀ ਸੀਜ਼ਨ।
ਪ੍ਰਦੀਪ ਕੀ ਆਂਦਾ?
ਪ੍ਰਦੀਪ ਦਾ ਲੇਟ ਕਰੀ ਜਾਂਦਾ ਯਾਰ ਕੰਮ।
ਤਾਂ ਵੀ ਦੱਸੇਗਾ।
23 ਤੇ ਲੈ ਗਿਆ ਭੈਣ ਚੋ, 25 ਤੋਂ ਜਦੋਂ ਕਿਹਾ ਵੀ।
23 ਤੇ ਲੈ ਗਿਆ?
ਹੋਰ।
ਬਸ ਫਿਰ।
ਵੱਢ ਦੋ, ਕੱਢ ਲਓ ਸਮਾਂ 25 ਨੂੰ ਜੇ ਨਿਕਲਦਾ ਤੇ।
25 ਤੱਕ ਤਾਂ ਸਾਡੇ ਕੋਲੇ ਵੀ ਟਾਈਮ ਹੈ ਨਹੀਂ।
ਤੇ 25 ਨੂੰ ਹੀ ਕਹਿੰਦਾ, 25 ਨੂੰ ਕੱਢ ਲਓ।
26 ਨੂੰ ਜੰਡੀ ਜਾਣਾ।
ਤੇ ਚੱਲ 25 ਵਾਲਾ ਦਿਨ ਲਾ ਦੋ।
ਜੰਡੀ ਕਿੰਨੇ ਦਿਨ ਲਾ ਕੇ ਆਉਣੇ?
8-9 ਕਿੱਲੇ ਵੱਢਣੇ ਪਹਿਲਾਂ ਆਪਾਂ ਇੰਨੇ।
ਹਾਂ, ਉਹੀ ਤਾਂ ਮੈਂ ਕਹਿੰਦਾ ਵੀ 25 ਵਾਲਾ ਦਿਨ ਕੱਢ ਲਓ ਨਾ।
10 ਕਿੱਲੇ ਵੱਢਣੇ, ਮਤਲਬ 10 ਵੱਢ ਦਿਓ ਮੇਰੇ। ਫਿਰ ਤਾਂ ਬਾਕੀ ਦਾ ਬਾਅਦ ਚੋਂ ਵੱਢਣਾ।
ਚਾਹੀਦਾ ਆਪਾਂ।
ਲੈ ਲੈ, ਭੱਜ ਕੇ ਲਿਆ, ਭੱਜ ਕੇ ਲਿਆ ਯਾਰ ਤੂੰ।
ਹਾਂ, ਇੰਨਾ ਟਾਈਮ ਹੈ ਨਹੀਂਗਾ।
ਇੱਕ ਤਾਂ ਡਿੱਗਿਆ ਇਹਨੇ ਸਾਰੀ ਆਥਣ ਤੱਕ ਹੁਣ ਵੇਖੀ ਆ।
ਉਹ ਨਾ ਯਾਰ, ਐ ਨਾ ਕਹਿ, ਅਸੀਂ ਵੀ ਦੀਵਾਲੀ ਮਨਾਉਣੀ ਆ।
ਡਿੱਗਿਆ ਤੇਰਾ।
ਹਾਂ।
ਤੇਰਾ।
ਨਹੀਂ ਉਹ ਪੁੱਤਰ, ਇਹ ਨਾ ਕੁੜੀ ਆ ਵਾ, ਸਾਰਾ ਮਾਲ ਵੇਚਦੀ ਕੱਢਣਾ ਇਹਨੇ।
ਇਹ ਤਾਂ ਹੈਗਾ।
ਕੋਈ ਨਹੀਂ ਬਾਈ, ਮੈਂ ਗੇੜੇ ਨਾਲ ਕਰਮਾਂ ਵਾਲੀ ਇਹਨੇ ਖਾ ਜਾਣਾ ਮਿੰਟੋ ਮਿੰਟੀ।
ਜਾਣਾ ਖਾਊਗੀ ਤਾਂ ਹੈਗੀ। ਹਾਂ ਨਾ।
SMS ਲੱਗਦਾ ਤੁਹਾਨੂੰ ਨਾਲ ਦੀ ਨਾਲ ਵਿਖਾ ਦੇਣਾ, ਘਰੇ ਫਿਟਿੰਗ ਸਿਖਾ ਦੇਣੀ। ਸਹੀ ਗੱਲ ਆ।
ਓਏ ਅੱਜ ਦੀਵਾਲੀ ਹੈ, ਓਏ ਅੱਜ ਦੀਵਾਲੀ ਹੈ, ਓਏ ਅੱਜ ਦੀਵਾਲੀ ਹੈ, SMS ਲਾ ਕੇ ਮਸ਼ੀਨ ਚੱਲਦੀ ਹੈ। ਅੱਜ ਦੀਵਾਲੀ ਹੈ, ਮੁੰਡਿਆਂ ਨੇ ਮਨਾਉਣੀ ਦੀਵਾਲੀ, ਓ ਚੰਨੀ ਕਰੀ ਜਾਂਦਾ ਲੇਟ ਵੇ। ਮੁੰਡਿਆਂ ਨੇ ਮਨਾਉਣੀ ਦੀਵਾਲੀ, ਓ ਚੰਨੀ ਕਰੀ ਜਾਂਦਾ ਲੇਟ ਵੇ। ਓਏ ਅੱਜ ਦੀਵਾਲੀ ਹੈ, ਅੱਜ ਦੀਪਾਵਲੀ ਹੈ, ਅੱਜ ਦੀਪਾਵਲੀ ਹੈ। ਮੁੰਡਿਆ ਵੇ ਚੱਕ ਕੇ ਪਾ ਦੇ SMS ਵੇ।
ਚੱਲ ਚੱਲ ਚੱਲ, ਲਾ ਦੇ ਜ਼ੋਰ ਚੋਬਰਾ, ਤੇਰਾ ਲੱਗ ਜਾ ਕੰਨੀ ਧੂੰਆਂ ਨਿਕਲਦੇ ਤੇਰੇ ਬੈਲਟਾਂ ਤੇ। ਓ ਚੱਕ ਲੈ ਵੱਡਾ ਵਾ, ਓ ਲਾ ਦੇ ਜ਼ੋਰ, ਨਹੀਂ ਹੁਣ ਤਾਂ ਅੰਡਰਵਾੜ ਹੋ ਗਿਆ ਸੀ ਕੰਮ।
ਰੱਬ ਨੂੰ ਭੁਲੇਖਾ ਪੈ ਗਿਆ ਤੇਜੀ ਯਾਰ। ਐ ਤੇਜੀ ਏ, ਰੱਬ ਨੂੰ ਭੁਲੇਖਾ ਪੈ ਗਿਆ ਯਾਰ।
ਹੋਰ ਰੱਬ ਜੂਨ ਹੀ ਸਮਝੀ ਫਿਰਦਾ, ਜੂਨ ਜੁਲਾਈ ਵਿੱਚ ਝੋਨਾ ਲਾਉਂਦਾ, ਮੀਂਹ ਹੋਰ ਸਿੱਟਦਾ ਭੋਰਾ ਹੋਰ ਬੱਦਲ।
ਨਾ ਯਾਰ ਰੱਬਾ ਨਾ।
ਨਾ ਕਰ ਓ ਰੱਬਾ, ਨਾ ਕਰ,
ਨਾ ਰੱਬਾ, ਹੁਣ ਤਾਂ ਮੀਂਹ ਨਾ ਪਾਵੀਂ।
ਸਾਡੇ ਬਹੁਤ ਝਾੜ ਭੈਣ ਟਰਾਲੀਆਂ ਭਰੀ ਜਾਂਦੀਆਂ।
ਐਤਕੀ ਤਾਂ ਝਾੜ ਲੋ ਕੰਮ ਔਖਾ ਹੀ।
ਮੂਧੀਆਂ ਹੋ ਡਿੱਗਦੀਆਂ ਵੱਡੀਆਂ ਵੱਡੀਆਂ ਟਰਾਲੀਆਂ ਐਤਕੀ ਤਾਂ।
ਹਾਂ, ਧਿਆਨ ਨਾਲ, ਪਿਆ ਨਹੀਂ। ਛੋਟਾ ਕੁੰਡਾ ਤਾਂ ਕਰਨਾ ਥੱਲੇ ਵਾਲਾ।
ਮਾਰ ਭੈਣ ਤੇਰੇ।
ਛੋਟਾ ਥੱਲੇ ਵਾਲਾ। ਇੱਕ ਮਿੰਟ ਖੜ ਪੁੱਤ ਓਏ, ਇੱਕ ਮਿੰਟ ਖੜ, ਇਹਨੂੰ ਆਵੇ ਲੈ, ਜਿਵੇਂ ਮਰਜ਼ੀ ਕਰ।
ਓਏ ਯਾਰ।
ਖੋਲ੍ਹਣਾ ਪੈਣਾ ਨਟ।
ਅੱਛਾ।
19 ਦਾ ਖੋਲ।
ਥੋੜਾ ਹੈ ਥੋੜਾ।
ਖੋਲ ਇਹਨੂੰ, ਢਿੱਲਾ ਕਰ ਲਾ।
ਕੋਈ ਨਹੀਂ,
ਢਿੱਲਾ ਕਰ ਲਾ।
ਮਾਰ ਝੂਟਾ।
ਲਿਆ।
ਚੱਲ ਇਤਨਾ ਹੱਥ ਮਾਰ।
ਚੰਨੀ ਪੁੱਤਰ।
ਧਿਆਨ ਨਾਲ, ਧਿਆਨ ਨਾਲ।
ਚੰਨੀ ਪੁੱਤ।
ਇੰਨਾ ਜ਼ੋਰ ਆ ਤੇਰੇ, ਚੰਨੀ ਪੁੱਤ ਮਾਂ ਦਾ ਦੁੱਧ ਪੀਵੇ ਗਾਂ ਦਾ। ਇਹਨੂੰ ਨਾ ਛੇੜਿਆ ਕਰ ਗੋਰਾ।
ਹਾਂ।
ਆਏ ਗੋਰਾ।
ਹਾਂ, ਨਾ ਛੇੜਿਆ ਕਰੋ।
ਗੋਲ ਮਟੋਲ ਮਟੋਲ।
ਹਾਂ।
ਸੱਤਵਾਂ ਆ ਗਿਆ ਬਸ।
ਓਏ ਓਏ, ਹਾ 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 ਹਾ।
ਵਿਆਹ ਹੋਏ ਨੂੰ ਸਾਲ ਹੀ ਹੋਇਆ ਹਜੇ।
ਛੱਡ ਦੇ, ਛੱਡ ਦੇ।
ਸੱਤਵਾਂ ਆ ਗਿਆ।
ਨਾ ਪੁੱਤ, ਰੁਕ ਜਾ।
ਆਏ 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 ਆਏ।
ਇਹ ਪੈਨ ਜੀ ਕਿੱਥੇ ਓਏ?
ਕੁੜੀ ਆ ਤਾਂ। ਤੇਜੀ, ਮੈਂ ਕੋਈ ਕੱਟ ਨਹੀਂ ਲਾਉਣਾ, ਮੈਂ ਹੀ ਪਾ ਦੇਣੀ ਤੇਰੀ।
ਵੀਰੇ ਐ ਨਾ ਕਰੀਂ। ਜੇ ਕੋਈ ਕੁੜੀ ਕਾੜੀ ਹੈਗੀ ਆ ਬਾਹਰਲੀ, ਅਮਰੀਕਾ ਕੈਨੇਡਾ ਵਾਲੀ, ਤਾਂ ਸਾਡੇ ਨਾਲ ਕਨੈਕਟ ਕਰੋ।
ਹਾਏ ਓਏ, ਛੜੇ ਭੈਣ ਦੇ।
ਛੜੇ ਤੁਰੇ ਫਿਰਦੇ ਆਂ ਅਸੀਂ ਦੋਨੇ ਜਾਣੇ, ਮੈਂ ਤੇ ਚੰਨੀ। ਸਾਡਾ ਵਿਆਹ, ਤੁਹਾਨੂੰ ਬਾਹਰਲੀ ਚਾਹੀਦੀ ਆ ਪਰ।
ਹਾਏ ਓਏ।
ਜ਼ਮੀਨ ਸਾਨੂੰ ਆਉਂਦੀ ਆ 12-12, 13-13 ਕਿੱਲੇ ਦੋਨਾਂ ਨੂੰ।
ਸਾਲਿਓ, ਤੁਹਾਨੂੰ ਕਿਹਨੇ ਕਿਹਾ ਜ਼ਮੀਨ ਆਉਂਦੀ? ਤੁਹਾਨੂੰ ਤਾਂ ਸਾਲਿਓ ਮਰਲਾ ਨਹੀਂ ਆਉਂਦੀ। ਹਾਏ ਓਏ।
ਚੱਲ ਨੌ ਤਾਂ ਹੋ ਜੂ ਹੌਲੀ ਹੌਲੀ, ਜਦੋਂ ਮਰਜ਼ੀ ਹੋ ਜੂ।
ਮੈਂ ਐਵੇਂ ਹੀ, ਉਹ ਤੁਹਾਡੇ ਨਾਂ ਨਹੀਂ ਕਰਾਉਣੀ ਸਾਲੇ।
ਤੂੰ ਆ ਗਲਾਡੀ ਬੌਂਦਲਿਆ ਫਿਰਦਾ ਗਰਮੀ ਨਾਲ।
ਜ਼ਮੀਨ ਤੇ ਅੱਖ ਨਾ ਰੱਖੋ ਤੁਸੀਂ। ਵੇਖ ਲਾ, ਵਿਆਹ ਪਿੱਛੇ ਯਾਰ ਜ਼ਮੀਨਾਂ ਤੇ ਅੱਖ ਰੱਖੀ ਜਾਂਦੇ ਹੈ।
ਹੋਰ ਜ਼ਮੀਨਾਂ ਅਸੀਂ ਨੱਪਣੀਆਂ ਨਹੀਂ?
ਹਾਂ।
10,000 ਚੰਨੀ।
ਕੋਈ ਨਹੀਂ ਆ ਅੰਕਲ।
ਲੈ ਕੇ ਜਾਵਾਂਗੇ ਆਪਦਾ ਹਿੱਸਾ।
ਆਹ ਵਾਲੀ ਵੀਡੀਓ ਮੈਂ ਅੰਕਲ ਨੂੰ ਵਿਖਾਉਣਾ, ਤੈਨੂੰ ਜ਼ਮੀਨ ਦਿੰਦਾ, ਜੇਰਾ ਕਰ ਤੂੰ। ਵੇਖੀਂ, ਤੈਨੂੰ ਕਿੱਲੇ ਨਾਲ ਲਵਾਉਂਦਾ ਸਾਲਿਆ ਤੇਰੇ।
ਭੈਣ ਚੋਦ ਮੈਂ ਮਰਲਾ ਨਹੀਂ।
ਉਹੀ ਤਾਂ ਕਹਿੰਦਾ ਮਰਲਾ ਨਹੀਂ ਨਾਲ ਲਵਾਉਣੀ। ਛਿੱਤਰ ਲਾਹ ਲੈਣਾ ਉਹਨੇ ਉਦੋਂ ਹੀ। ਆਏ ਓਏ। ਚਲੋ ਜੀ, SMS ਲੱਗ ਗਿਆ। ਹੁਣ ਝੋਨਾ ਵੱਢਦੇ ਆ, ਵਿੱਚ ਹਾਸਾ ਮਜ਼ਾਕ ਵੀ ਚਲੋ ਜਿੰਨਾ ਕੁ ਚੱਲਦਾ ਕਬੂਲਿਆ ਕਰੋ ਮੇਰਾ ਵੀਰ।
ਇਹਨੂੰ ਪੂਰਾ ਉੱਤੇ ਹੀ
ਹਾਸਾ ਖੇਡਾ ਚਾਰ ਦਿਨ ਕੀ ਲੈ ਜਾਣਾ ਯਾਰ।
ਹਾਂ, ਸਹੀ ਗੱਲ ਆ, ਤੂੰ ਕੀ ਲੈ ਜਾਣਾ?
ਕੀ ਲੈ ਜਾਣਾ?
ਹਾਂ। ਨਾਲ ਦੀ ਨਾਲ ਹੀ ਆਪਾਂ ਰੂਟਰ ਫੂਟਰ ਚਲਾਤਾ ਗੱਟੂ ਰੱਖ ਕੇ। ਗਿੱਲ ਬਹੁਤ ਆ, SMS ਨਾਲ ਵਢਾ ਕੇ ਸਿੱਧਾ ਹੀ ਮਗਰ ਰੂਟਾਵੇਟਰ, ਕੋਈ ਮਲਚਰ ਨਹੀਂ, ਕੋਈ ਕੁਛ ਨਹੀਂ, ਹਨਾ। ਇੱਕ ਪਾਸੇ ਬਾਬੇ ਦੀ ਮਿਹਰ ਨਾਲ ਮਸ਼ੀਨ ਚੱਲਦੀ ਪਈ ਆ। ਬਣ ਜੂ ਗੱਲ ਆਹ ਤਾਂ ਚੁੰਨੀ ਹਨਾ, ਇਹਦਾ ਓਕੇ ਆ ਹਨਾ। ਗਿੱਲ ਇੱਥੇ ਹੀ ਆ ਪਤੰਦਰਾ, ਗਾਂਹ ਨਹੀਂ ਹੋਣੀ ਕਿ ਗਾਂਹ ਵੀ ਹੋਏਗੀ। ਪਰ ਆਹ ਸਭ ਆ ਖੱਤੇ 'ਚ ਆਪਾਂ ਮਿੱਟੀ ਵੀ ਪਾਈ ਸੀ ਹਨਾ।
ਇਹਨੂੰ ਕਹਿ ਥੋੜ੍ਹਾ ਉਰੇ ਹੀ ਰੱਖ, ਇਹਨੂੰ ਕਹਿ ਥੋੜ੍ਹਾ ਉਰੇ ਹੀ ਰੱਖ। ਉਹ ਥੋੜ੍ਹਾ ਇੱਧਰ ਹੀ ਰੱਖ ਤੇਜੀ, ਫੇਰ ਰੂਟਾਵੀਟਰ ਉੱਚਾ ਨਹੀਂ ਹੁੰਦਾ, ਵਿਚਾਲਿਓਂ ਲੱਗ ਜੂ, ਇੱਧਰ ਹੀ ਰੱਖ, ਬਾਅਦ ਚੋਂ ਦੂਹਰਾ ਗੇੜਾ ਲਾ ਲਾਂਗੇ। ਬਾਕੀ ਆਹ ਕੰਮ ਵੀ ਵਧੀਆ ਜੇ ਕਿਸੇ ਮੇਰੇ ਵੀਰ ਨੇ ਕਰਨਾ ਤੇ। ਤੇ ਐਸਐਮਐਸ ਨਾਲ ਵਢਾ ਕੇ ਉਧਰਲੇ ਖੱਤਿਆਂ 'ਚ ਆਪਾਂ ਮਲਚਰ ਫੇਰਿਆ ਸੀਗਾ, ਇੱਧਰ ਮਤਲਬ ਮਲਚਰ ਫੇਰਨ ਦੀ ਲੋੜ ਨਹੀਂ, ਸਿੱਧਾ ਹੀ ਆਪਾਂ ਐਸਐਮਐਸ ਨਾਲ ਵਢਾ ਕੇ ਮਗਰ ਰੂਟਾਵੀਟਰ, ਉਦੋਂ ਬਾਅਦ ਆਪਾਂ ਪਲਾਓ, ਪਲਾਓ ਫੇਰ ਕੇ ਫੇਰ ਰੂਟਾਵੀਟਰ, ਫੇਰ ਤਵੀਆਂ, ਫੇਰ ਰੂਟਾਵੀਟਰ, ਫੇਰ ਆਲੂ ਬੀਜਣੇ ਆਪਾਂ, ਹਨਾ। ਨੰਨੂ ਮੇਰੀ ਵੀਡੀਓ ਗਾਂਹ ਬਣਾਈ ਜਾਂਦਾ, ਮੈਂ ਤੁਹਾਡੇ ਰੂਬਰੂ ਹੋਈ ਜਾਂਦਾ ਤੇ ਨੰਨੂ ਮੈਨੂੰ ਸ਼ੂਟ ਕਰੀ ਜਾਂਦਾ ਹੈ ਇਹ ਵਿੱਚ ਹੀ। ਮੈਂ ਤੇ ਨੰਨੂ ਦੋਵੇਂ ਦੁੱਖੜੇ ਰੋਂਦੇ ਪਏ ਸੀ ਵੀ ਬਾਹਰ ਅੰਦਰ ਕੀ ਹਿਸਾਬ ਕਿਤਾਬ ਗੱਲਬਾਤ ਕਰ ਰਹੀ ਦੀ, ਬਾਅਦ ਚ ਪੰਗਾ ਸਾਨੂੰ ਪੈ ਜਾਂਦਾ। ਤੁਹਾਨੂੰ ਮੈਂ ਮਸ਼ੀਨ ਵਿਖਾਉਣਾ। ਹਾਂ, ਆ ਜਾ, ਆ ਜਾ, ਤੂੰ ਕਾਹਤੋਂ ਬਣਾਈ ਜਾਂਦਾ? ਓਏ ਆ ਜਾ, ਦੋ ਦੋ ਕੈਮਰੇ ਔਨ ਕੀਤੇ ਈ। ਆ ਜਾ, ਆ ਜਾ, ਆ ਜਾ। ਝੋਨਾ ਇੱਧਰੋਂ ਤਾਂ ਆਪਣਾ ਸੈੱਟ ਆ, ਇੱਧਰੋਂ ਨਹੀਂ ਡਿੱਗਿਆ, ਮਤਲਬ ਮਾੜਾ ਮੋਟਾ ਡਿੱਗਿਆ ਬੰਨਿਆਂ ਤੋਂ। ਜਿਹੜਾ ਬੰਨੇ ਵਾਲਾ ਗੇੜਾ ਸੀ, ਬੰਨਿਆਂ ਤੋਂ ਜ਼ਿਆਦਾ ਡਿੱਗਿਆ ਤੇ ਵਿੱਚੋਂ ਠੀਕ ਆ ਤਕਰੀਬਨ, ਮਾੜਾ ਮੋਟਾ ਟੇਢਾ ਹੋਇਆ। ਇਹ ਖੇਤ ਆਪਣਾ ਭਾਰਾ ਬਹੁਤ ਆ, ਝੋਨਾ ਬਹੁਤ ਭਾਰਾ ਸੀ। ਮਗਰ ਐਸਐਮਐਸ ਦੀ ਸਫਾਈ ਵਿਖਾਉਣਾ ਤੁਹਾਨੂੰ। ਐਸਐਮਐਸ ਇੱਕ ਹਿਸਾਬ ਦਾ ਮਲਚਰ ਦਾ ਕੰਮ ਕਰੀ ਜਾਂਦਾ, ਕਿਉਂਕਿ ਇਹ ਖੇਤ ਆਪਾਂ ਡੂੰਘਾ ਹੀ, ਜਦੋਂ ਖੇਤ ਡਿੱਗਿਆ ਹੈ ਨਾ ਝੋਨੇ ਦਾ, ਤੇ ਥੱਲੇ ਉਹਦਾ ਕਟਰ ਨੇ ਸਾਰਾ ਚੱਕ ਹੀ ਦੇਣਾ ਕੰਮ। ਤੇ ਬਾਕੀ ਆ ਐਸਐਮਐਸ ਨੇ ਕੁਤਰਾ ਕਰੀ ਜਾਣਾ। ਐਸਐਮਐਸ ਦੀ ਸਪੀਡ ਕਿੰਨੀ ਹੁੰਦੀ ਆ ਦੇਖੀਂ, ਕਿੰਨੀ ਤੇਜ਼ ਮਾਰਦਾ ਪਿੱਛੇ ਨੂੰ। ਝੋਨਾ ਖੜਾ ਹੋਵੇ ਨਾ ਫਿਰ ਸਵਾਦ ਆਉਂਦਾ ਹਨਾ। ਆਹ ਦੇਖਿਓ ਮਾੜਾ ਮੋਟਾ ਰਹਿ ਜਾਂਦਾ ਵੇ, ਦੁਬਾਰਾ ਚੱਕਦਾ ਪਿਆ ਬਾਈ। ਤੇ ਡਿੱਗੇ ਝੋਨੇ 'ਚ ਨਾ ਦਾਣਾ ਵੀ ਮਾੜਾ ਮੋਟਾ ਰਹਿ ਜਾਂਦਾ ਯਾਰ, ਜਿੱਡਾ ਮਰਜ਼ੀ ਆਪਾਂ ਕਹਿ ਦਈਏ ਹਨਾ, ਕਿਉਂਕਿ ਇੰਜਨ ਅਸਕਰ ਉਹਦਾ ਲੋਡ ਵੀ ਪੱਖੇ ਓਨੀ ਸਫਾਈ ਨਹੀਂ ਦਿੰਦੇ, ਮਗਰ ਦਾਣਾ ਦੂਣਾ ਕੱਢ ਦਿੰਦੇ ਆ। ਮੇਰਾ ਮੰਨਣਾ, ਬਾਕੀ ਤੁਹਾਨੂੰ ਦੱਸਦਾ। ਨੰਨੂ ਆ ਜਾ, ਆਪਾਂ ਮਗਰ ਦਾਣਾ ਵੇਖਦੇ ਆ, ਆ ਜਾ। ਵੀ ਮੇਰਾ ਮੰਨਣਾ ਵਾ ਵੀ ਮਸ਼ੀਨ ਤੇ ਲੋਡ ਜਦੋਂ ਪੈਂਦਾ, ਹਾਂ ਹਾਂ ਕੋਈ ਨਹੀਂ ਪੁੱਤ, ਵੀ ਲੋਡ ਮਾੜਾ ਮੋਟਾ ਰਹਿ ਜਾਂਦਾ। ਵੇਖਾਂ ਮੇਰਾ ਪੁੱਤ ਇੱਥੋਂ ਦਾਣੇ ਨਾਲ ਰੀਲ ਨਾਲ ਕੁਛ, ਰੀਲ ਨਾਲ ਪਹਿਲਾਂ ਵੇਖ ਲੈਣਾ ਵੀ ਉੱਤੇ ਤਾਂ ਨਹੀਂ ਰਹਿੰਦੀ। ਪੁੱਤ ਐ ਨਹੀਂ ਵੇਖੀਦਾ ਹੁੰਦਾ, ਇੱਧਰ ਵੇਖ, ਐ ਵੇਖੀਦਾ ਹੁੰਦਾ ਐ ਵੀ ਲੀੜ ਦੇ ਨਾਲ ਐ ਵੀ ਐ ਦਾਣਾ ਲੀੜ ਦੇ ਨਾਲ ਕੋਈ ਰਹਿੰਦਾ? ਪਹਿਲਾਂ ਇਹ ਵੇਖੀਦਾ, ਫਿਰ ਵੇਖੀਦਾ ਥੱਲੇ। ਹੁਣ ਥੱਲੇ ਵੇਖ ਲਾ। ਹਾਂ, ਆਹ ਜਿਹੜੇ ਦਾਣੇ ਸਾਰੇ ਚੱਕ ਲਾ, ਸਾਰੇ ਦਾਣੇ ਪੁੱਤ ਚੱਕ ਲਾ, ਹੱਥ ਤੇ ਪਾ ਨਾ, ਫੂਕ ਫਾਕ ਸਭ ਕੁਝ ਪਾ। ਹਾਂ, ਹੁਣ ਇਹਨੂੰ ਫੂਕ ਮਾਰ। ਇਹਦੇ ਚ ਦਾਣੇ ਵੇਖ, ਕੋਈ ਹੈਗਾ ਕਿ ਨਹੀਂ? ਨਹੀਂ ਹੈਗਾ। ਕਿਉਂ ਫੂਕ ਹੀ ਜ਼ੋਰ ਦੀ ਮਾਰ ਕੇ ਉਡਾ ਤੇ ਸਾਰੇ। ਆ ਜਾ ਫਿਰ, ਇੱਕ ਅੱਧਾ ਤਾਂ ਆਉਣਾ ਹੀ ਆਉਣਾ। ਹਾਂ, ਉਹ ਡਿੱਗੇ ਕਰਕੇ ਆਉਣਾ ਹੀ ਆਉਣਾ। ਨਹੀਂ, ਹੱਲੇ ਕਿੱਥੇ। ਇਹ ਤੋਂ ਬਾਅਦ ਆਪਾਂ ਪਲਾਅ ਆਪਣੇ ਬੁੱਕ ਕੀਤੇ ਪਏ ਆ, ਰਾਤ ਨੂੰ ਚਲਾਵਾਂਗੇ ਉਹ। ਇਹ 2 ਕਿੱਲੇ ਆਪਾਂ ਰਾਤੋਂ ਰਾਤ ਟੱਚ ਕਰ ਦੇਣੇ ਆ। 2 ਕਿੱਲਿਆਂ ਦਾ ਘੇਰਾ ਆ ਇਹ ਆਪਣਾ ਖੇਤ, ਤੇ ਪਹਿਲੇ ਗੇੜੇ ਦੇ ਵਿੱਚ ਵੀ ਇੱਕ ਟੈਂਕ ਭਰ ਗਿਆ। ਬਾਕੀ ਔਸਤ ਮੇਰੇ ਵੀਰ ਜਿਹੜੇ ਆ ਨਾ ਜਾਣਦੇ ਹੋਣਗੇ, ਉਹ ਆਪਦੇ ਹਿਸਾਬ ਨਾਲ ਤੁਸੀਂ ਆਪੇ ਕੱਢ ਲਿਓ ਵੀ ਇਸ ਵਾਰੀ ਝੋਨੇ ਦਾ ਝਾੜ ਘੱਟ ਆ, ਇਹ ਆਪਾਂ ਨੂੰ ਪਤਾ ਵੀ ਐਤਕੀ ਵੱਧ ਤੋਂ ਵੱਧ 26, 25, 26 ਇੱਥੇ ਕਿਤੇ ਨਿਕਲਦਾ ਪਿਆ, ਤੇ ਸ਼ਾਇਦ ਕਿਸੇ ਦਾ ਵੱਧ ਵੀ ਹੋਵੇ, ਮੈਨੂੰ ਐ ਨਹੀਂ ਆਪਾਂ ਕਹਿੰਦੇ ਵੀ ਔਸਤ ਪਹਿਲਾਂ ਨਾਲੋਂ ਇਸ ਵਾਰੀ ਝੋਨੇ ਦੀ ਘੱਟ ਆ ਬਹੁਤ ਜ਼ਿਆਦਾ। ਤੇ ਟਰਾਲੀ ਆਪਣੇ ਵਾਲੀ, ਇਹ ਤੇਜੀ ਵੀਰ ਵਾਲੀ ਟਰਾਲੀ ਆ, ਆਪਣੇ ਵਾਲੀ ਟਰਾਲੀ ਭਾਈਆ ਲੈ ਗਿਆ, ਉਹਨਾਂ ਨੇ ਵੀ ਝੋਨਾ ਵੱਢਣਾ ਸੀ ਭਾਜੀ ਉਹਨਾਂ ਨੇ। ਤੇ ਇੱਥੋਂ ਹੁਣ ਦੇਖਦੇ ਆਂ ਆਪਾਂ ਕੀ ਔਸਤ ਪੈਂਦੀ ਆ। ਇਹ ਟਰਾਲੀ ਹੈਗੀ ਆ 14, 14 ਕਿੰਨੀ? 1, 2, 3, 4, 5, 6, 7, 8, 9, 10, 11, 12, 13, 14। ਇਹ 14, 14 7। ਉੱਤੇ ਵਿੱਡ ਹੈਗਾ 2 ਫੁੱਟ, 2.5 ਫੁੱਟ, 2, 2.25 ਲੱਗਦਾ ਮੈਨੂੰ ਉੱਤੇ ਵਿੱਡ। ਉਹ ਤੇਜੀ ਹੋਣੀ ਟਿੱਬੇ ਦੇ ਲਾਗੇ ਵੇਖ ਕਿਸ ਤਰ੍ਹਾਂ ਵਿਖਾਈ ਜਾਂਦੇ। ਤੇਜੀ ਬੰਦਾ ਰੌਣਕੀ ਆ, ਸਾਰੀ ਦਿਹਾੜੀ ਜੀ ਲਵਾਈ ਰੱਖਦਾ, ਸਾਰੀ ਦਿਹਾੜੀ। ਇਹਨੇ ਪਤੰਦਰ ਨੇ ਨਾ ਕੋਈ ਗੱਲ ਨਹੀਂ ਡਿੱਗਣ ਦੇਣੀ ਹੁੰਦੀ ਕੋਈ ਵੀ, ਇਹਨੇ ਪੰਗੇ ਲਈ ਜਾਣੇ ਹੁੰਦੇ ਸਾਰੀ ਦਿਹਾੜੀ। ਜਦੋਂ ਆ ਜਾਂਦਾ ਨਾ, ਬਸ ਜੀ ਲਵਾ ਕੇ ਰੱਖਦਾ ਪਤੰਦਰ। ਬਾਹਲਾ ਨਾ ਉਹ ਆ ਰੌਣਕੀ ਬੰਦਾ। ਤੇ ਚਲੋ, ਤੇ ਮੇਰੀ ਗੱਲ ਸੁਣੋ ਸੱਚ, ਕਈ ਮੇਰੇ ਵੀਰ ਵਿੱਚੋਂ ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਤੁਸੀਂ ਪਹਿਲਾਂ ਵਾਲਾ ਕੰਮ ਹੀ ਕਰਿਆ ਕਰੋ ਵੀ ਵੀਡੀਓ ਸ਼ੂਟ ਵਾਲਾ। ਤੇ ਕੁਝ ਵੀਰ ਕਹਿ ਜਾਂਦੇ ਵੀ ਵਲੌਗ ਪਾਇਆ ਕਰ। ਮੈਨੂੰ ਵਲੌਗਾਂ ਦਾ ਹਿਸਾਬ ਨਹੀਂ, ਮੈਂ ਅੱਗੇ ਵੀ ਦੱਸ ਕੇ ਹਟਿਆ ਪਹਿਲਾਂ ਵੀ। ਤੇ ਮੇਰਾ ਵੀਰ ਜਿਵੇਂ ਦੇ ਹੁੰਦੇ ਆ ਕਬੂਲਿਆ ਕਰੋ, ਕਿਉਂਕਿ ਸਿੱਧੀਆਂ ਸਾਦੀਆਂ ਜਿਹੀਆਂ ਗੱਲਾਂ ਹੁੰਦੀਆਂ ਆਪਣੀਆਂ, ਹਨਾ ਬਾਊ?
ਹਾਂਜੀ ਬਾਈ।
ਮੈਂ ਬਾਈਆਂ ਨੂੰ ਦੱਸਦਾ ਪਿਆ, ਮੈਂ ਕਿਹਾ ਵੀ ਮੈਨੂੰ ਵਲੌਗ ਬਣਾਉਣਾ ਨਹੀਂ ਆਉਂਦਾ, ਮੈਂ ਵੀਡੀਓ ਸ਼ੂਟ ਕਰ ਲੈਣਾ, ਸਵਾਲ ਪੁੱਛ ਲੈਣਾ, ਦੱਸ ਲੈਣਾ।
ਹਾਂਜੀ।
ਪਰ ਕੁਛ ਕੁ ਵੀਰ ਕਹਿ ਦਿੰਦੇ ਵੀ ਵਲੌਗ ਪਾਇਆ ਕਰ, ਤਾਂ ਕਰਕੇ ਆਪਾਂ ਵਲੌਗ ਵੀ ਪਾ ਲਏ। ਸਹੀ ਕਿਹਾ?
ਹਾਂਜੀ।
ਇਹ ਜਿਉਂਦਾ ਰਹਿ ਮੇਰਾ ਪੁੱਤ। ਇਹ ਵੀਰ ਆਪਣਾ ਜਿਹੜਾ ਝੋਨਾ ਵੱਢਣ ਆਏ ਨਾਲ।
ਉਹ ਨੰਨੜਾ, ਨੰਨੜਾ ਦਾ ਅੱਜ ਬਰਥਡੇ, ਅੱਜ ਬਰਥਡੇ ਬਰਥਡੇ ਕਰਦੇ ਆ, ਮੈਂ ਸ਼ਾਮਾਂ ਪੈ ਗਈਆਂ। ਸਹੀ ਆ? ਨਹੀਂ ਆਉਂਦਾ ਦਾਣਾ ਐਸ ਵਾਰੀ। ਵੈਸੇ ਹੀ ਝੋਨੇ ਯਾਰ ਬਾਹਲੇ ਘੱਟ ਆ। ਨਹੀਂ ਆਉਂਦਾ ਇਹ ਜੀ ਐਸ ਵਾਰੀ ਤਾਂ ਵੈਸੇ ਹੀ ਯਾਰ ਝੋਨੇ ਨਾ।
ਹੈ ਨਹੀਂ ਝਾੜ ਬਾਬਾ।
ਉਦਾਂ ਹੀ ਰੱਬ ਦਾ ਨਾਂ ਨਾ।
ਰੱਬ ਦਾ ਨਾਂ ਹੀ ਆ, ਕਿਹੜੀ 2 ਕਿੱਲਿਆਂ ਟਰਾਲੀ ਭਰ ਜਾਂਦੀ ਆ ਭੈਣ ਦੀ।
ਉਹੀ ਤਾਂ ਕਹੀ ਆ। ਅੱਧੀ ਵੀ ਨਹੀਂ ਹੋਈ। ਸ਼ੁਕਰ ਆ ਹਾਰਨ ਮਾਰਿਆ, ਭੱਜ ਕੇ ਹੋ ਗਿਆ ਪਾਏਗਾ ਜਾਂ ਭੱਜ ਕੇ ਜਾ ਮੇਰਾ ਪੁੱਤ। ਸ਼ੁਕਰ ਆ ਹਾਰਨ ਮਾਰਿਆ ਮਸ਼ੀਨ ਨੇ। ਐਸ ਵਾਰੀ ਯਾਰ ਬਾਹਲਾ ਬੁਰਾ ਹਾਲ ਆ। ਅੱਗੇ 2 ਕਿੱਲਿਆਂ ਚੋਂ ਆਹ ਵਾਲੀ ਟਰਾਲੀ ਫੁੱਲ ਭਰ ਜਾਂਦੀ ਆ ਤੇ ਐਤਕੀ ਆ ਤੁਹਾਡੇ ਸਾਹਮਣੇ ਹਲੇ ਬਾਡੀ ਬਾਡੀ ਆ। ਬੀ ਲਾ ਲਾ, ਬੀ ਦੂਜਾ। ਤੇ ਪਿੱਛੋਂ ਤਾਂ ਜਮਾਂ ਹੀ ਖਾਲੀ ਆ ਤੇ ਝੋਨਾ ਆ ਹੀ ਰਹਿ ਗਿਆ ਇੰਨਾ ਕੁ। ਇੱਕ ਡੇਢ ਟੈਂਕ ਹੋਰ ਹੋ ਜੂ ਤੇ ਟਰਾਲੀ ਖਾਲੀ ਦੀ ਖਾਲੀ। ਹਾਏ ਓ ਰੱਬਾ, ਐਤਕੀ ਕੀ ਬਣੂਗਾ? ਤੁਸੀਂ ਵੀ ਦੱਸਿਓ ਤੁਹਾਡਾ ਕਿਵੇਂ ਝਾੜ ਆ, ਪਰ ਇਸ ਵਾਰੀ ਬਹੁਤ ਘੱਟ ਝਾੜ ਆ, ਬਹੁਤ ਜ਼ਿਆਦਾ ਘੱਟ ਆ। ਆਹ ਟਰਾਲੀ ਫੁੱਲ ਹੋ ਜਾਂਦੀ ਹੁੰਦੀ ਫੁੱਲ 2 ਕਿੱਲਿਆਂ 'ਚ, 16-7। ਚਲੋ, ਜੋ ਵਾਹਿਗੁਰੂ ਨੂੰ ਮਨਜ਼ੂਰ, ਕੋਈ ਟੈਨਸ਼ਨ ਨਹੀਂ, ਬਾਬਾ ਚੰਗੀ ਕਰਦਾ ਹੁੰਦਾ। ਜੇ ਵਾਹਿਗੁਰੂ ਨੇ ਪੰਜਾਬ ਤੇ ਇਹ ਸਮਾਂ ਵੀ ਲਿਆਂਦਾ ਤੇ ਕੋਈ ਨਹੀਂ, ਵਾਹਿਗੁਰੂ ਨੇ ਕੋਈ ਸੋਚ ਕੇ ਹੀ ਲਿਆਂਦਾ ਹੋਏਗਾ ਨਾ। ਆਪਾਂ ਤਾਂ ਬਥੇਰਾ ਕੁਛ ਕਹਿੰਦੇ ਆ, ਪਰ ਬਾਬਾ ਜੀ ਨੂੰ ਸਭ ਕੁਝ ਪਤਾ ਹੁੰਦਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਨੰਨੂ ਡਾਊਨ ਆਪਣਾ ਲੱਗਾ ਟਰਾਲੀ ਚੜਾਉਣ। ਦੂਜਾ ਚੜੂਗਾ, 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 ਚੜੂਗਾ। ਕੋਈ ਨਹੀਂ, ਕੋਈ ਨਹੀਂ, ਚੜਾਉਣ ਦੇ, ਜਿਵੇਂ ਚੜਾਉਂਦਾ ਨੂੰ ਡਰਾ ਨਾ। ਪਹਿਲੀ ਵਾਰੀ ਮੁੰਡਾ ਟਰਾਲੀ ਚੜਾਉਣ ਲੱਗਾ। ਚੜ੍ਹ ਗਿਆ, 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 ਚੜ੍ਹ ਗਿਆ। ਲੈ ਵੀ ਨੰਨੂ ਨੇ ਚੜ੍ਹਾ ਤੀ ਟਰਾਲੀ ਤਾਂ ਬੇਲੀਆ। ਇੱਥੇ ਲਾਈਏ ਕਿ ਉੱਥੇ? ਕਿੱਥੋਂ ਕੱਲਾ ਮੋੜ ਲਿਆਏਗਾ ਨਹਿਰ ਤੋਂ?
ਮੋੜ ਦੇਣਾ ਸੀਗਾ ਉਵੇਂ ਹੀ।
ਚਲੋ ਕੋਈ ਨਹੀਂ, ਫਿਰ ਐਂ ਕਰ, ਨਹਿਰ ਤੋਂ ਮੋੜ ਲਿਆ।
ਇੱਥੋਂ ਮੋੜ ਲਾ ਛੋੜੀ।
ਧਿਆਨ ਨਾਲ 4x4 gear ਕੱਢ ਲੈ ਹੁਣ। ਜਾ ਮੇਰਾ ਪੁੱਤ। ਲਓ ਜੀ, ਝੋਨਾ ਵੱਢ ਲਿਆ। ਪਿੱਛੋਂ ਟਰਾਲੀ ਬਾਡੀ ਤੱਕ ਆ ਤੇ ਅੱਗੋਂ ਟਰਾਲੀ ਫੁੱਲ ਆ। ਵੀ ਤੁਹਾਨੂੰ ਪਤਾ ਝਾੜ ਥੋੜ੍ਹਾ ਜਿਹਾ ਘੱਟ ਆ, ਆਪਾਂ ਝੂਠ ਨਹੀਂ ਬੋਲਦੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਇਹ ਸਾਡੇ ਗ੍ਰੰਥੀ ਸਾਹਿਬ ਤੇ ਕਿਰਪਾਨ ਹੋ ਗਈ ਫ੍ਰੀ। ਅੱਜ ਮਨਾਵਾਂਗੇ ਦੀਵਾਲੀ ਕਿਰਪਾਨ ਵਾਲੇ ਵੀਰਾਂ ਨੇ ਵੀ ਤੇ ਸਾਡੇ ਬੰਦੇ ਵੀ। ਬਾਬਾ ਬਸ, ਹੁਣ ਤੁਹਾਨੂੰ ਵੀ ਛੁੱਟੀ। ਰਮੇਸ਼ ਨੂੰ ਮਾਰ ਆਵਾਜ਼।
ਰਮੇਸ਼ ਕਿੱਥੇ ਆ? ਬਾ ਮਨਾਓ ਦੀਵਾਲੀ ਹੁਣ, ਪਾਓ ਭੰਗੜੇ, ਖਾਓ ਪੀਓ, ਬਸ। ਕੋਈ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ, ਬਸ ਭੰਗੜੇ ਪਾਓ ਭੰਗੜੇ। ਬਾਬਾ ਪਾਈਂ ਭੰਗੜਾ। ਏ ਤੇਰਾ ਹੀ। ਓ ਨੰਨਾ ਡੌਨ ਇੱਥੇ ਮੋੜਨ ਲੱਗ ਗਿਆ। ਧਿਆਨ ਨਾਲ ਮੇਰਾ ਪੁੱਤ, ਧਿਆਨ ਨਾਲ। ਨੰਨੂ ਬਣ ਗਿਆ ਡਰਾਈਵਰ, ਹਨਾ? ਹਾਂ, ਟਰਾਲੀ ਛੋਟੀ ਆ ਨਾ।
ਵੱਡੀ ਨੂੰ ਮੂਹਰੇ ਨਹੀਂ ਥਾਂ ਹੈਗਾ ਮੋੜਨ।
ਇਹ ਵੀਰ ਆਪਣੇ ਰੀਪਰ ਵਾਲੇ।
ਟਰੈਕਟਰ ਦਾ ਇੰਜਣ ਕਰਾਇਆ, 1.5 ਲੱਖ ਲਾਇਆ ਤੇ ਦੁਬਾਰਾ ਹੋਣ ਵਾਲਾ ਕਰ ਦਿੱਤਾ।
ਓ ਨਾ, ਨਾ, ਨਾ। ਦੱਬਦਾ ਨਾ ਟਰੈਕਟਰ ਯਾਰ ਤੇਜੀ, ਮੈਨੂੰ ਐਂ ਲੱਗਦਾ ਜਿਹੜੀ ਚੁੰਨੀ ਬੰਨ੍ਹੀ ਨਾ, ਉਹ ਜਮਾਂ ਉਹਦੇ ਸਾਹ ਦੇ ਕੋਲ ਆ। ਤੂੰ ਤਾਂ ਨੰਨੂਆ ਮੇਰੀ ਸਾਰੀ ਸਿਫਤ ਤੇ ਪਾਣੀ ਫੇਰਤਾ ਵੇ ਵੈਰੀਆ। ਨੰਨੂਆ, ਕੀ ਕਰ ਛੱਡਿਆ ਈ ਵੇ। ਹੁਣ ਇਹਨੂੰ ਪੈਣਗੀਆਂ ਗਾਲਾਂ। ਪਹਿਲੀ ਵਾਰੀ ਜ਼ਿੰਦਗੀ 'ਚ ਟਰਾਲੀ ਕੱਢੀ। ਨਹੀਂ, ਨਹੀਂ, ਵੇਖ ਲਾ ਭਿੰਡੀਆਂ ਵਾਹੁਣ ਨੂੰ ਫਿਰਦਾ। ਇਹਨਾਂ ਭਿੰਡੀਆਂ ਤੇ ਇਹਨੇ ਟਾਇਰ ਚੜ੍ਹਾਏ ਜਦੋਂ ਆਪਾਂ ਨਾ ਇੱਥੇ ਕਣਕ ਵੱਢਦੇ ਸੀ, ਤੁਹਾਨੂੰ ਚੇਤਾ ਹੋਣਾ। ਚੇਤਾ ਕਿ ਨਹੀਂ? ਉਹ ਪੁਰਾਣਾ ਵਲੌਗ ਕੱਢ ਕੇ ਵੇਖਿਓ, ਜਦੋਂ ਨੂੰ ਉਦੋਂ ਗਾਲਾਂ ਪਈਆਂ, ਮੈਂ ਰੀਲ ਵੀ ਪਾਈ ਸੀਗੀ। ਹਾਂ, ਗੰਨੇ ਵਾਹ ਦਈਏ, ਫਿਰ ਆਲੂ ਮਿੱਠੇ ਹੋਣਗੇ। ਵੇਖ ਲੈ ਇਹਦੇ ਕੰਮ। ਆ ਕਰ ਦੇ ਬੰਦ। ਇੱਕ ਚੀਜ਼ ਤੁਹਾਨੂੰ ਕੰਮ ਦੀ ਦੱਸਦਾ, ਕਰ ਦੇ ਬੰਦ ਮੇਰਾ ਪੁੱਤ। ਕੰਮ ਦੀ ਇਹ ਗੱਲ ਆ ਮੇਰਾ ਵੀਰ ਨਾ, ਸਾਰੇ ਜਾਣੇ ਜਦੋਂ ਵੀ ਆਪਦਾ ਟਰੈਕਟਰ ਬੰਦ ਕਰਦੇ ਹੁੰਦੇ ਨਾ, ਫੁੱਲ ਰੇਸ ਕਰਕੇ ਜਦੇ ਬੰਦ ਨਾ ਕਰਿਆ ਕਰੋ। ਦੱਸਾਂ ਕਿਉਂ? ਟਰੈਕਟਰ ਦੀ ਟਰਬੋ ਨੇ ਤੇਲ ਚੱਕਿਆ ਹੁੰਦਾ ਤੇ ਜੇ ਆਪਾਂ ਫੁੱਲ ਰੇਸ ਕਰਕੇ ਟਰੈਕਟਰ ਦੀ ਜਦੇ ਬੰਦ ਕਰ ਦਿੰਦੇ ਆ, ਉਹ ਟਰਬੋ ਦੀ ਪੱਖੀ ਘੁੰਮੀ ਜਾਂਦੀ ਆ ਤੇ ਟਰਬੋ ਖਰਾਬ ਹੋ ਜਾਂਦੀ ਆ ਆਪਣੀ। ਤੇ ਮੇਰਾ ਵੀਰ ਨਾ ਉਹ ਧਿਆਨ ਦਿਆ ਕਰੋ ਵੀ ਉਹ ਟਰਬੋ ਆਪਾਂ ਟਰੈਕਟਰ ਨੂੰ ਸਲੋ ਰੇਸ ਤੇ ਕਰ ਲਿਆ, ਸਲੋ ਰੇਸ ਤੇ ਕਰਕੇ ਫਿਰ ਬੰਦ ਕਰਿਆ ਕਰੋ। ਇੱਧਰ ਆ ਜਾ, ਕੋਈ ਨਹੀਂ, ਹੁਣ ਤੂੰ ਕੈਮਰਾਮੈਨ ਬਣਨ ਨੂੰ ਰਹਿਣ ਦੇ। ਹੁਣ ਆਪਾਂ ਵਲੌਗ ਬਣਾਉਣ ਲੱਗ ਪਏ, ਹੁਣ ਮੈਨੂੰ ਆਪ ਨੂੰ ਲੈ ਆਉਣੇ ਮੋਟਰਸਾਈਕਲ, ਚੱਲ ਫਿਰ।
ਚਲਾ ਫਿਰ ਮੋਟਰਸਾਈਕਲ ਲੈ ਕੇ ਆਈਏ, ਲੈ ਕੇ।
ਵੀ ਟਰੈਕਟਰ ਨੂੰ ਫੁੱਲ ਰੇਸ ਜਦੋਂ ਆਪਾਂ ਦੇ ਦਿੰਦੇ ਆ, ਮੈਂ ਅੱਗੇ ਵੀ ਦੱਸਿਆ ਹਨਾ, ਸੌਰੀ, ਵੀ ਉਹ ਪੱਖੀ ਘੁੰਮਦੀ ਰਹਿੰਦੀ ਆ, ਤੇਲ ਚੱਕ ਲੈਂਦੀ ਆ, ਮਤਲਬ ਤੇਲ ਨਹੀਂ ਹੁੰਦਾ, ਉਹ ਖਾਲੀ ਚੱਲ ਜਾਂਦੀ ਆ, ਉਹ ਖਰਾਬ ਹੋ ਜਾਂਦੀ ਆ। ਮੇਰਾ ਵੀ ਟਰੈਕਟਰ ਜਦੋਂ ਵੀ ਬੰਦ ਕਰਨਾ, ਸਲੋ ਰੇਸ ਤੇ ਕਰਕੇ ਉਹਨੂੰ ਉਹਦਾ ਮੇਨਟੇਨ ਹੋਣ ਦਿੱਤਾ, 5-10 ਸੈਕਿੰਡ ਉਹਨੂੰ ਹੌਲੀ ਚੱਲਣ ਦਿੱਤਾ, ਫੇਰ ਟਰੈਕਟਰ ਬੰਦ ਕਰਿਆ ਕਰੋ। ਇਹ ਗੱਲ ਮੈਨੂੰ ਵੀ ਹੁਣ ਈ ਪਤਾ ਲੱਗੀ ਆ, ਜਿਵੇਂ ਜਿਵੇਂ ਹਨਾ ਗਾਂਹ ਗਾਂਹ ਪਤਾ ਲੱਗਦਾ। ਬਸ ਕੱਲ੍ਹ ਵਾਲੀ ਭੂਪਾ ਮਿਸਤਰੀ ਬਣ ਗਿਆ। ਤੇ ਕੱਲ੍ਹ ਵਾਲੀ ਗਲਤੀ ਮਾਫ, ਮੈਂ ਅੱਗੇ ਮਾਫੀ ਮੰਗ ਚੁੱਕਾ ਹਾਂ, ਮੇਰੇ ਤੋਂ ਗਲਤ ਇਨਫੋਰਮੇਸ਼ਨ ਦਿੱਤੀ ਗਈ ਆ। ਮੈਂ ਹਰ ਵਾਰੀ ਤਾਂ ਹੀ ਕਹਿੰਦਾ ਨਾ ਵੀ ਮੇਰੇ ਮਗਰ ਨਾ ਲੱਗਿਆ ਕਰੋ, ਪਹਿਲਾਂ ਪੂਰੀ ਜਾਂਚ ਪੜਤਾਲ ਕਰਿਆ ਕਰੋ, ਕਿਉਂਕਿ ਮੇਰੇ ਤੋਂ ਪਾਵਰ ਗਲਤ ਦੱਸੀ ਗਈ ਟਰੈਕਟਰ ਦੀ। ਆਪਣੇ ਟਰੈਕਟਰ ਹੈਗੇ 50 HP ਆ, ਮੇਰੇ ਤੋਂ 42 ਦੱਸੇ ਗਏ। ਉਹ ਕੱਲ੍ਹ ਵਾਲੇ ਵਲੌਗ 'ਚ ਮੈਂ ਦੱਸਿਆ। ਤੇ ਲਵ you, ਧੰਨਵਾਦ। ਹੁਣ ਤਾਂ ਵੱਡੇ ਵੱਡੇ ਕਰਦੇ, ਵੱਡੇ ਵੱਡੇ ਕਰਦੇ, ਵੱਡੇ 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 ਵੱਡੇ।
ਬਾਏ ਬਾਏ।
ਹੁਣ ਤਾਂ ਵੱਡੇ ਵੱਡੇ ਕਰਾਂਗੇ, ਵੱਡੇ ਵੱਡੇ, ਹੈਂ।
ਓਏ, ਨਵਾਂ ਜਾਨਵਰ ਆਪਣਾ।
ਨਵਾਂ ਜਾਨਵਰ ਲਿਆਂਦਾ ਆਪਾਂ, ਹੈਂ।
ਦਿਖਾ।